ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਹਾਂ। ਤੇ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਪਹਿਲਾਂ ਪੰਜ ਕਮੈਂਟਾਂ ਦੇ ਨਾਮ ਬੋਲਾਂਗੇ ਜਿਹੜੇ ਆਪਾਂ ਨੂੰ ਕਰਦੇ ਆ। ਪਹਿਲਾ ਕਮੈਂਟ ਹੈਗਾ ਪੇਂਡੂ ਸਿਲਾਈ ਕਢਾ ਸਿਲਾਈ ਸੋਈ ਕਢਾਈ, ਭੈਣ ਦਾ ਨਾਂ ਹੈਗਾ ਰਵਿੰਦਰ ਕੌਰ, ਇਹ ਇਹਨਾਂ ਦੀ ਆਈਡੀ ਦਾ ਨਾਂ ਹੈ, ਇਹਨਾਂ ਨੇ ਆਪਾਂ ਨੂੰ ਕਮੈਂਟ ਕੀਤਾ। ਦੂਜਾ ਹੈਗਾ ਰਘਵੀਰ ਮੋਗਾ ਆਈਡੀ ਦਾ ਨਾਂ, ਤੇ ਤੀਜਾ ਮਾਂ ਪੁੱਤ ਦੀ ਜੋੜੀ, ਚੌਥਾ ਬਰਿੰਦਰ ਅੱਠ ਪੰਜ ਪੰਜ ਤਿੰਨ ਪਚਾਸੀ ਤਰਵੰਜਾ, ਇਹ ਆਈਡੀ ਹੈ, ਇਹ ਤੋਂ ਕਮੈਂਟ ਆਇਆ ਸੀ ਆਪਾਂ ਨੂੰ। ਤੇ ਚੌਥਾ ਪੰਜਵਾਂ ਹੈਗਾ ਮੁੰਜਲ ਜਸਵਿੰਦਰ। ਠੀਕ ਆ, ਇਹ ਆਪਾਂ ਨੂੰ ਵੀਰ ਭੈਣ ਕਮੈਂਟ ਕਰਦੇ, ਆਪਾਂ ਉਹਨਾਂ ਦਾ ਨਾਂ ਬੋਲਦੇ। ਜਿਹੜੇ ਤੁਸੀਂ ਵੀ ਜੇ ਕਮੈਂਟ ਕਰੋਗੇ ਆਪਣਾ ਨਾਂ ਬੁਲਵਾਉਣਾ ਚਾਹੁੰਦੇ ਤਾਂ ਪਹਿਲੇ ਆਪਾਂ ਪੰਜ ਕਮੈਂਟਾਂ ਦੇ ਨਾਂ ਬੋਲਿਆ ਕਰਾਂਗੇ। ਤੇ ਫਟਾਫਟ ਵੀਡੀਓ ਦੇਖ ਕੇ ਕਮੈਂਟ ਕਰਿਆ ਕਰੋ ਕਿੱਦਾਂ ਦੀ ਲੱਗੀ ਵੀਡੀਓ, ਹਨਾ। ਤੇ ਆਪਾਂ ਹੁਣ ਗੱਲਾਂ ਨਹੀਂ ਮਾਰਦੇ, ਆਪਾਂ ਪਹਿਲਾਂ ਵੀਡੀਓ ਸਟਾਰਟ ਕਰਦੇ ਹਾਂ। ਅੱਜ ਰਸੋਈ ਦੇ ਰਿਲੇਟਡ ਹੀ ਵੀਡੀਓ ਅੱਜ ਦੀ। ਅੱਜ ਤੁਹਾਨੂੰ ਦਿਖਾਈਏ ਕੀ ਬਣਾਉਂਦੇ ਅੱਜ ਆਪਾਂ। ਹਾਂਜੀ, ਅੱਜ ਦੀ ਵੀਡੀਓ ਹੈਗੀ ਆਪਣੀ ਚਾਹ ਪੱਤੀ ਤੇ। ਆਪਾਂ ਚਾਹ ਪੱਤੀ ਚਾਹ ਬਣਾ ਲੈਂਦੇ ਹਾਂ, ਪੱਤੀ ਨੂੰ ਆਪਾਂ ਬੇਕਾਰ ਸਮਝ ਕੇ ਸੱਟ ਦਿੰਦੇ ਹਾਂ, ਹਨਾ, ਕਹਿੰਦੇ ਹੁਣ ਸਿੱਟੋ ਪਤਾ ਇਹਦਾ ਕੀ ਕਰਨਾ, ਪਰ ਬਹੁਤ ਹੀ ਵਧੀਆ ਤੇ ਕਮਾਲ ਦੀ ਚੀਜ਼ ਬਣਾਉਣ ਲੱਗਿਆ। ਬੇਕਾਰ ਚਾਹ ਪੱਤੀ ਤੋਂ ਸਿੱਟਣੀ ਨਹੀਂ ਆਪਾਂ ਹੈਗੀ। ਆਓ ਤੁਹਾਨੂੰ ਦਿਖਾਈਏ। ਇਹਦੇ ਲਈ ਪਹਿਲਾਂ ਆਪਾਂ ਕੀ ਕਰਨਾ, ਗੈਸ ਔਨ ਕਰ ਲਈਏ। ਹਾਂਜੀ, ਆਪਾਂ ਗੈਸ ਔਨ ਕਰ ਲਿਆ ਤੇ ਹੁਣ ਆਪਾਂ ਕੀ ਕਰਨਾ, ਇਸ ਪੱਤੀ ਦੇ ਵਿੱਚ ਇੱਕ ਕੱਪ ਆਹ ਵਾਲਾ ਇੱਕ ਕੱਪ ਪਾਣੀ ਦਾ ਪਾ ਦੇਣਾ। ਤੁਸੀਂ ਵੱਧ ਪਾਉਣਾ ਵੱਧ ਪਾਉਣਾ ਚਾਹੁੰਦੇ ਵੱਧ ਪਾ ਸਕਦੇ ਹੋ, ਆਪਾਂ ਇੱਕ ਕੱਪ ਹੀ ਪਾਵਾਂਗੇ ਜਿੰਨਾ। ਹੁਣ ਆਪਾਂ ਇਹਨੂੰ ਦਵਾਉਣਾ ਉਬਾਲਾ, ਠੀਕ ਹੈ ਕਿ ਨਹੀਂ? ਇਹਨੂੰ ਉਬਾਲਾ ਆਉਂਦਾ ਜਦ ਤੱਕ ਆਪਾਂ ਗੱਲਾਂ ਮਾਰਦੇ ਹਾਂ। ਹਾਂਜੀ, ਜਦ ਤੱਕ ਇਹਨੂੰ ਉਬਾਲਾ ਆਉਂਦਾ ਆਪਾਂ ਗੱਲਾਂ ਮਾਰਦੇ ਹਾਂ। ਆਪਾਂ ਗੱਲਾਂ ਇਹ ਮਾਰਦੇ ਹਾਂ, ਤੁਹਾਨੂੰ ਪਤਾ ਹੀ ਜਿਵੇਂ ਕਰਨ ਦੇ ਮਾਮੇ ਦੇ ਸੱਟ ਵੱਜੀ ਹੋਈ ਸੀਗੀ, ਉਹ ਕਾਫੀ ਟਾਈਮ ਤੋਂ ਮੰਜੇ ਤੇ ਸੀਗੇ, ਉਹ ਘੱਟੋ ਘੱਟ ਚਾਲੀ ਦਿਨ ਹੋ ਗਏ ਉਹਨਾਂ ਨੂੰ ਮੰਜੇ ਤੇ ਬੈਠਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੀ ਲੱਤ ਠੀਕ ਹੋ ਚੁੱਕੀ ਆ ਤੇ ਹੁਣ ਉਹ ਤੁਰਨ ਲੱਗ ਗਿਆ ਤੇ ਬਸ ਉਹਨਾਂ ਦੀ ਥੈਰੇਪੀਆਂ ਸਟਾਰਟ ਹੋ ਜਾਣੀਆਂ ਹੁਣ। ਬਾਕੀ ਥੈਰੇਪੀਆਂ ਨਾਲ ਗੋਡਾ ਮੋੜਨਗੇ, ਹਨਾ। ਤੇ ਜਾਣੀ ਕਿ ਬਹੁਤ ਮੰਜੇ ਤੇ ਬੈਠਣਾ ਬਹੁਤ ਔਖਾ ਹੈ, ਜਿਹੜੇ ਬਿਮਾਰ ਬੰਦੇ ਉਹਨਾਂ ਨੂੰ ਤਾਂ ਪਤਾ ਹੁੰਦਾ ਮੰਜੇ ਤੇ ਬੈਠਣਾ ਕਿੰਨਾ ਔਖਾ, ਹਨਾ। ਤੇ ਚਾਲੀ ਦਿਨ ਹੋ ਗਏ ਸੀ ਵੀਰੇ ਨੂੰ ਮੰਜੇ ਤੇ ਬੈਠਣ ਨੂੰ, ਹੁਣ ਵੀਰਾ ਬਿਲਕੁਲ ਠੀਕ ਹੋ ਚੁੱਕਿਆ। ਬਸ ਹੁਣ ਥੈਰੇਪੀਆਂ ਨਾਲ ਗਾਂਹ ਸਟਾਰਟ ਗੋਡੇ ਨੂੰ, ਹਨਾ, ਵੀ ਹਿਲਾਉਣ ਚਲਾਉਣਗੇ ਤੇ ਜਾਣੀ ਕਿ ਕੜੰਗੇ ਜੇ ਨਾਲ ਉਹ ਭਾਰ ਦੇਣ ਲੱਗ ਗਿਆ, ਜਾਣੀ ਕਿ ਕੜੰਗੇ ਨਾਲ ਭਾਰ ਆਉਂਦਾ ਏ ਗੋਡੇ ਤੇ। ਹਾਂਜੀ, ਤੇ ਕਰਨ ਆਪਣਾ ਹੈਗਾ ਉੱਥੇ ਹੀ, ਕਰਨ ਪੇਪਰ ਦੇਣ ਆਇਆ ਸੀ ਸਤਾਰਾਂ ਅਠਾਰਾਂ ਨੂੰ ਤੇ ਫੇਰ ਚੱਲ ਗਿਆ। ਸਾਡੇ ਘਰੇ ਰੌਣਕ ਕਰਨ ਤੋਂ ਬਗੈਰ ਕਿੱਥੋਂ ਹੁੰਦੀ ਆ, ਹਨਾ, ਬਸ ਕੰਮ 'ਚ ਟਾਈਮ ਲੰਘ ਜਾਂਦਾ ਤੇ ਇਸ ਕਰਕੇ। ਤੇ ਇੱਧਰ ਉਬਾਲਾ ਆਈ ਜਾਂਦਾ, ਹਲੇ ਉਬਾਲਾ ਆਏ ਨਹੀਂ, ਸਵਾਰ ਕੇ ਵਾਲਣਾ ਆਪਾਂ ਇਸ ਚੀਜ਼ ਚਾਹ ਪੱਤੀ ਨੂੰ ਦੁਬਾਰੇ ਵਾਲ ਕੇ ਚੱਕ ਚੀਜ਼ ਆਪਾਂ ਹੋਰ ਐਡ ਕਰਨੀ, ਉਹ ਤੁਹਾਨੂੰ ਦੱਸਦੇ ਹਾਂ ਬਾਅਦ ਚ, ਪਹਿਲਾਂ ਇਹਨੂੰ ਉਬਾਲਾ ਆ ਲੈਣ ਦੀਏ। ਤੇ ਐਦਾਂ ਕਰਕੇ ਹੁਣ ਦਿਨ ਵੀ ਵੱਡੇ ਹੋ ਚੱਲੇ, ਗਰਮੀਆਂ ਹੋ ਚੱਲੀਆਂ, ਹਨਾ। ਤੇ ਚੱਲ ਬਾਬਾ ਜੀ ਦੀ ਕਿਰਪਾ ਨਾਲ ਵਧੀਆ ਵੀਰਾ ਹੁਣ ਤੁਰਨ ਲੱਗ ਗਿਆ। ਹੋਰ ਬਸ ਦੋ ਦਸਾਂ ਪੰਦਰਾਂ ਦਿਨਾਂ ਨੂੰ ਥੈਰੇਪੀਆਂ ਨਾਲ ਵੀਰਾ ਬਿਲਕੁਲ ਸੈੱਟ ਹੋ ਜਾਊਗਾ। ਤੇ ਬੜੀ ਟੈਨਸ਼ਨ ਸੀਗੀ ਤੇ ਜਿਹੜੀ ਸੱਟ ਵੱਜਣ ਕਰਕੇ ਤੇ ਚੱਲ ਬਾਬਾ ਜੀ ਨੇ ਠੀਕ ਕਰਤਾ ਹਨਾ, ਵਧੀਆ ਆਪਦਾ ਆ ਸੰਭਾਲਣ ਜੋਗਰਾ ਹੋ ਗਿਆ ਵੀਰਾ ਹੁਣ। ਤੇ ਇੱਧਰ ਦੇਖ ਸਕਦੇ ਹੋ ਉਬਾਲ ਆਈ ਜਾਂਦਾ, ਮੈਂ ਤੁਹਾਨੂੰ ਦੁਬਾਰਾ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ। ਹਾਂਜੀ, ਦੇਖੋ ਪਾਣੀ ਰਿੱਝਣ ਲੱਗ ਗਿਆ। ਆਪਾਂ ਹੁਣ ਕੀ ਕਰਨਾ, ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਨੀ ਆ। ਇਹਨੂੰ ਸਵਾਰ ਕੇ ਰਹਿਣ ਲਈਏ ਮਾੜਾ ਜਿਹਾ, ਤੇ ਉਹ ਆਪਾਂ ਐਡ ਦਿਖਾਉਂਦੀ ਮੈਂ ਕੀ। ਹਾਂਜੀ, ਉਹ ਆਪਾਂ ਇਹਦੇ ਵਿੱਚ ਕਰਨਾ ਸਿਰਕਾ ਐਡ, ਸਿਰਕਾ ਕਰਨਾ। ਹਾਂਜੀ, ਇਹਦੇ ਵਿੱਚ ਆਪਾਂ ਸਿਰਕਾ ਪਾਉਣਾ ਹੈ। ਸਿਰਕਾ ਪਾ ਦਿੱਤਾ ਪਾ, ਤੇ ਹੁਣ ਆਪਾਂ ਇਹਨੂੰ ਕਰ ਦੇਣਾ ਬੰਦ। ਤੇ ਹੁਣ ਆਪਾਂ ਇਹਨੂੰ ਪੁਣ ਲਈਏ। ਪਹਿਲਾਂ ਕੱਪ ਉੱਤੇ ਆਪਾਂ ਚਾਹ ਪਾਉਣੀ ਰੱਖ ਲਈ ਆ, ਤੇ ਹੁਣ ਆਪਾਂ ਇਹ ਪੁਣ ਲੈਣਾ। ਇਹ ਆਪਾਂ ਕੀ ਕਰਨਾ, ਇਹ ਵਾਲਾ ਪਾਣੀ ਆਪਾਂ ਪਾਉਣਾ ਸਿੰਕ ਵਿੱਚ। ਸਿੰਕ ਦੇ ਵਿੱਚ ਪਾਣੀ ਦਾ ਕੱਪ ਭਰ ਕੇ ਪਾ ਦੇਣਾ। ਭਰਿਆ ਹੋਇਆ ਕੱਪ ਤੁਸੀਂ ਦੇਖ ਸਕਦੇ ਹੋ। ਇਹਨਾਂ ਜਿਹੜੇ ਕੋਕਰੇਜ ਆ ਹਨਾ, ਅੱਧਾ ਆਪਾਂ ਇੱਧਰ ਪਾਤਾ, ਅੱਧਾ ਆਪਾਂ ਦੂਜੇ ਪਾਸੇ ਪਾਤਾ। ਇਹ ਜਿਹੜੇ ਕੋਕਰੇਜ ਵਗੈਰਾ ਨਿਕਲਦੇ ਆ, ਜੀ ਜੰਤ ਵਗੈਰਾ ਕਈ ਵਾਰ ਨਾ ਪਾਈਪਾਂ 'ਚ ਹੁੰਦੇ ਆ, ਉਹ ਸਾਰੇ ਨਾ ਮਰ ਜਾਂਦੇ। ਇਹ ਆਪਾਂ ਇਹਦੇ ਵਿੱਚ ਪਾਉਣਾ ਹੈ। ਕਿੰਨੀ ਵਧੀਆ ਟ੍ਰਿਕ ਆ ਹਨਾ ਵੀ, ਨਾ ਤਾਂ ਉਹ ਚਾਹ ਪੱਤੀ ਆਪਣੇ ਕੰਮ ਆ ਜਾਂਦੀ ਹੈ, ਦੁਬਾਰੇ ਆਪਾਂ ਵੇਸਟ ਸਮਝ ਕੇ ਉਹਨੂੰ ਸੱਟਦੇ ਆ। ਹਾਂਜੀ, ਇਸ ਤਰ੍ਹਾਂ ਤਾਂ ਆਪਣਾ ਚਾਹ ਪੱਤੀ ਵੇਸਟ ਹੋਈ ਉਹ ਆਪਣੇ ਕੰਮ ਆ ਜਾਂਦੀ ਆ। ਆਪਾਂ ਜਿਹੜਾ ਚਾਹ ਪੱਤੀ ਨੂੰ ਉਬਾਲ ਕੇ ਹਨਾ ਸਿੱਟਣੀ ਨਹੀਂ, ਸਾਰੇ ਦਿਨ ਦੀ ਚਾਹ ਪੱਤੀ ਹੁੰਦੀ, ਥੋੜਾ ਵਿੱਚ ਸਿਰਕਾ ਪਾ ਦੇਣਾ ਤੇ ਪਾ ਕੇ ਆਪਾਂ ਪਾਈਪਾਂ ਸਿੰਕਾਂ ਵਿੱਚ ਪਾ ਦੇਣੇ, ਜਿਹੜੇ ਕੋਕਰੋਚ ਜੀ ਜੰਤ ਨਿਕਲਦੇ ਬਿਲਕੁਲ ਨਹੀਂ ਨਿਕਲਣਗੇ। ਜੇ ਤੁਹਾਨੂੰ ਮੇਰੀ ਇਹ ਟ੍ਰਿਕ ਵਧੀਆ ਲੱਗੀ, ਆਈਡੀਆ ਵਧੀਆ ਲੱਗਿਆ, ਵੇਸਟ ਚਾਹ ਪੱਤੀ ਨੂੰ ਸਿੱਟਣ ਤੋਂ ਪਹਿਲਾਂ ਹਨਾ ਆਪਾਂ ਆਹ ਕੰਮ ਨੂੰ ਯੂਜ਼ ਕਰ ਲਈਏ। ਆਈਡੀਆ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਗਾਂਹ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿਹੜੇ ਵੀਰ ਭੈਣ ਕਮੈਂਟ ਕਰਦੇ ਉਹਨਾਂ ਦਾ ਧੰਨਵਾਦ, ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.